ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜੀਵਨ ਦੇ ਉਧਾਰ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀ, ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜੀਵਨ ਦੇ ਜੀ ਉਧਾਰ ਵਾਸਤੇ ਪਿਆਰੇ, ਜੀਵਨ ਦੇ ਜੀ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਬਣਾ ਲੈ ਗਹਿਣਾ ਜੀ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ।
ਬਣਾ ਲੈ ਜੀਵਨ ਦੇ ਉਧਾਰ, ਜੀਵਨ ਦੇ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸੰਤ ਹਮਾਰੀ ਓਟ ਸਤਾਣੀ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਆਓ ਵੱਡੇ ਭਾਗ ਨੇ ਜੀ ਸੰਗਤਾਂ ਦੇ ਬਾਗ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਨਗਰ ਦੇ ਭਾਗ ਜਾਗੇ ਨੇ ਜਿਨ੍ਹਾਂ ਨੂੰ ਪੰਜ ਦਿਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਦੀ ਗੁੜਿਆਂ ਵਾਲਿਆਂ ਦੀ ਸਾਲਾਨਾ ਯਾਦ ਦੇ ਵਿੱਚ ਆਪਾਂ ਜੁੜੇ ਬੈਠੇ ਹਾਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਤਖਤਾਂ ਦੇ ਪ੍ਰਕਾਸ਼ਮਾਨ ਨੇ। ਆਓ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਥੋੜੇ ਸਮੇਂ ਦੇ ਵਿੱਚ ਮਹਾਂਪੁਰਖ ਆਪਣੇ ਕੋਲ ਪਹੁੰਚਣ ਵਾਲੇ ਨੇ। ਮਹਾਂਪੁਰਖਾਂ ਤੋਂ ਪਹਿਲਾਂ ਪਹਿਲਾਂ ਪੰਡਾਲ ਦੇ ਵਿੱਚ ਆ ਕੇ ਸਾਜਿਆ ਕਰੋ। ਆਪ ਜੀ ਦੇ ਵੱਡੇ ਭਾਗ ਨੇ, ਬੜਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾ ਖਾਵੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਿਹੜੇ ਪਿਆਰੇ ਦੀ ਯਾਦ ਦੇ ਵਿੱਚ ਜੁੜੇ ਬੈਠੇ ਆ, ਉਹਨਾਂ ਨੇ ਇਸ ਸੰਸਾਰ ਤੇ ਆ ਕੇ ਪਰਉਪਕਾਰ ਕੀਤਾ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰਨਾਮਾ, ਪ੍ਰਵਾਨ ਗਣੀ ਸੇ ਏ ਆਏ ਸਫਲ ਤਿਨਾ ਕੇ। ਉਹਨਾਂ ਨੇ ਸੰਸਾਰ ਤੇ ਆ ਕੇ ਕੀ ਕੀਤਾ? ਸੰਸਾਰ ਦਾ ਭਲਾ ਕੀਤਾ। ਸੰਸਾਰ ਦੇ ਉੱਤੇ ਆ ਕੇ ਉਪਕਾਰ ਕੀਤੇ, ਦੁਨੀਆ ਦਾ ਭਲਾ ਕੀਤਾ, ਜੀਵਾਂ ਦਾ ਭਲਾ ਕੀਤਾ, ਜਿਨ੍ਹਾਂ ਨੇ ਅਨੇਕਾਂ ਪਿੰਡਾਂ ਵਿੱਚ ਜਾ ਕੇ, ਨਗਰਾਂ ਵਿੱਚ ਜਾ ਕੇ ਕਾਰ ਸੇਵਾ ਕਰਵਾਈ, ਗੁਰੂ ਘਰ ਬਣਵਾਏ। ਨਗਰ ਭੈਰੋਮੁੰਨਾ ਦੇ ਵਿੱਚ ਵੀ ਉਹਨਾਂ ਮਹਾਂਪੁਰਖਾਂ ਨੇ ਗੁਰੂ ਘਰ ਦੀ ਸੇਵਾ ਕੀਤੀ। ਪਿਛਲੇ ਲੰਮੇਰੇ ਸਮੇਂ ਤੋਂ, ਕਈ ਸਾਲਾਂ ਤੋਂ ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ। ਮਹਾਂਪੁਰਖਾਂ ਦਾ ਜੀਵਨ ਕੈਸਾ ਹੋਇਆ ਕਰਦਾ? ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਆਪਣੇ ਨੇੜੇ ਹੀ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਪੂਰਨ ਬ੍ਰਹਮ ਗਿਆਨੀ ਮਹਾਂਪੁਰਖ,
ਉਹ ਕਹਿੰਦੇ ਕਿ ਮੈਂ ਥੱਕ ਗਿਆ, ਹੋਰ ਕਿਸੇ ਨੂੰ ਬਿਠਾ ਲਓ।
ਜਿਨ੍ਹਾਂ ਨੇ ਰਾਮਪੁਰ ਨਗਰ ਦੇ ਵਿੱਚ ਆ ਕੇ ਨਾਮ ਜਪਿਆ ਤੇ ਸੰਗਤਾਂ ਨੂੰ ਨਾਮ ਜਪਾਇਆ, ਬੰਦਗੀ ਕੀਤੀ, ਜਿਨ੍ਹਾਂ ਦਾ ਜਨਮ ਸਥਾਨ ਆਪਣੇ ਨੇੜੇ ਹੀ ਪਿੰਡ ਲੋਪੋ ਦੇ ਵਿੱਚ ਹੈ। ਮਹਾਂਪੁਰਖਾਂ ਦਾ ਜਨਮ ਹੋਇਆ, ਜਨਮ ਤੋਂ ਹੀ ਸਤਿਗੁਰਾਂ ਦੇ ਨਾਲ ਪਿਆਰ ਸੀ, ਬਾਣੀ ਦੇ ਨਾਲ ਪਿਆਰ ਸੀ। ਜਿੱਥੇ ਦੁਨਿਆਵੀ ਵਿੱਦਿਆ ਪੜ੍ਹੀ, ਉੱਥੇ ਆਪਣੇ ਨਗਰ ਦੇ ਹੀ ਗ੍ਰੰਥੀ ਸਾਹਿਬਾਨ ਤੋਂ ਗੁਰਮਤਿ ਦੀ ਵਿੱਦਿਆ ਪ੍ਰਾਪਤ ਕੀਤੀ ਮਹਾਂਪੁਰਖਾਂ ਨੇ, ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਨੇ। ਮਹਾਂਪੁਰਖਾਂ ਦਾ ਸ਼ਾਦੀ ਹੋਈ, ਇੱਕ ਪੁੱਤਰ ਨੇ ਘਰ ਜਨਮ ਵੀ ਲਿਆ। ਆਪ ਜੀ ਜਾਣਦੇ ਹੋ, ਮਹਾਂਪੁਰਖਾਂ ਨੇ ਨਾਲ ਨਾਲ ਕਿਰਤ ਵੀ ਕੀਤੀ, ਫੌਜ ਦੇ ਵਿੱਚ ਡਿਊਟੀ ਕੀਤੀ। ਮਹਾਂਪੁਰਖਾਂ ਦਾ ਜਨਮ ਅਠਾਰਾਂ ਸੌ ਚੌਂਹਠ ਦੇ ਵਿੱਚ ਹੋਇਆ। ਅਠਾਰਾਂ ਸੌ ਸਤਾਸੀ ਦੇ ਵਿੱਚ ਮਹਾਂਪੁਰਖਾਂ ਨੇ ਆਰਮੀ ਦੇ ਵਿੱਚ, ਫੌਜ ਦੇ ਵਿੱਚ ਭਰਤੀ ਹੋਏ। ਘਰ ਦੇ ਵਿੱਚ ਕੋਈ ਘਾਟ ਨਹੀਂ ਸੀ ਕਹਿੰਦੇ, ਪਰ ਫਿਰ ਵੀ ਮਹਾਂਪੁਰਖਾਂ ਨੇ ਦੇਸ਼ ਦੀ, ਦੇਸ਼ ਕੌਮ ਦੀ ਸੇਵਾ ਕੀਤੀ। ਜਦੋਂ ਫੌਜ ਦੇ ਵਿੱਚ ਸੀ, ਮਹਾਂਪੁਰਖਾਂ ਦਾ ਮਿਲਾਪ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਨਾਲ ਹੋਇਆ। ਜਦੋਂ ਮਹਾਂਪੁਰਖਾਂ ਦਾ ਮਿਲਾਪ ਮਹਾਂਪੁਰਖਾਂ ਦੇ ਨਾਲ ਹੋਇਆ, ਮਨ ਹੋਰ ਰੰਗਿਆ ਗਿਆ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਦੋਂ ਪੂਰਨ ਮਹਾਂਪੁਰਖਾਂ ਦਾ ਆਪਾਂ ਨੂੰ ਮਿਲਾਪ ਹੁੰਦਾ ਹੈ ਭਾਈ, ਤਾਂ ਆਪਣਾ ਮਨ ਰੰਗਿਆ ਜਾਂਦਾ ਹੈ। ਅੱਜ ਅੱਜ ਆਪਾਂ ਉਸ ਪਿਆਰੇ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ।
ਜਦੋਂ ਮਹਾਂਪੁਰਖਾਂ ਦਾ ਮਿਲਾਪ ਹੋਤੀ ਮਰਦਾਨ ਵਾਲੇ ਮਹਾਂਪੁਰਖਾਂ ਦੇ ਨਾਲ ਫੌਜ ਦੇ ਵਿੱਚ ਹੋਇਆ, ਬੜਾ ਮਨ ਰੰਗਿਆ ਗਿਆ। ਜਦੋਂ ਸਾਰੇ ਹੀ ਫੌਜੀ ਕਹਿੰਦੇ ਮਹਾਂਪੁਰਖਾਂ ਦੇ ਦਰਸ਼ਨ ਵਾਸਤੇ ਜਾਇਆ ਕਰਦੇ, ਆਪ ਜੀ ਵੀ ਜਾਇਆ ਕਰਦੇ। ਮਨ ਇੰਨਾ ਨਿਹਾਲ ਹੋ ਗਿਆ, ਮਨ ਬਣਾ ਲਿਆ ਕਿ ਹੁਣ ਫੌਜ ਦੀ ਨੌਕਰੀ ਛੱਡ ਦੇਣੀ, ਬਸ ਉਸ ਪਰਮੇਸ਼ਰ ਦੀ ਭਗਤੀ ਹੀ ਕਰੀਏ। ਪਰ ਮਹਾਂਪੁਰਖਾਂ ਨੇ, ਹੋਤੀ ਮਰਦਾਨ ਵਾਲੇ ਮਹਾਂਪੁਰਖਾਂ ਨੇ ਕਿਹਾ, ਅਤਰ ਸਿੰਘ ਜੀ, ਹਜੇ ਆਪ ਜੀ ਨੇ ਨੌਕਰੀ ਨਹੀਂ ਛੱਡਣੀ, ਹੌਲਦਾਰ ਹੋ ਕੇ ਆਪ ਜੀਆਂ ਨੇ ਰਿਟਾਇਰਮੈਂਟ ਲੈਣੀ ਹੈ। ਮਹਾਂਪੁਰਖਾਂ ਦਾ ਬਚਨ ਮੰਨਿਆ। ਕਹਿੰਦੇ ਵੀਹ ਸਾਲ ਉੱਨੀ ਸੌ ਸੱਤ ਤੱਕ ਮਹਾਂਪੁਰਖਾਂ ਨੇ ਫੌਜ ਦੇ ਵਿੱਚ ਨੌਕਰੀ ਕੀਤੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ। ਉਸ ਤੋਂ ਉਪਰੰਤ ਜਦੋਂ ਰਿਟਾਇਰਮੈਂਟ ਹੋਏ ਤਾਂ ਸੰਤ ਬਾਬਾ ਕਰਮ ਸਿੰਘ ਜੀਆਂ ਨੇ, ਹੋਤੀ ਮਰਦਾਨ ਵਾਲੇ ਮਹਾਂਪੁਰਖਾਂ ਨੇ ਡਿਊਟੀ ਲਾਈ ਕਿ ਆਪ ਜੀ ਨਗਰ ਰਾਮਪੁਰ ਦੇ ਵਿੱਚ ਜਾਓ, ਜਿੱਥੇ ਸਾਹਿਬੇ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਚਰਨ ਪਾਏ। ਪੋਹ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਇੱਥੇ ਆਏ ਸੀ। ਆਪ ਜੀ ਉਸ ਸਥਾਨ ਤੇ ਜਾਓ, ਜਾ ਕਰਕੇ ਸੰਗਤਾਂ ਨੂੰ ਨਾਮ ਜਪਾਓ ਤੇ ਉਹ ਸਥਾਨ ਨੂੰ ਪ੍ਰਗਟ ਕਰੋ। ਤਾਂ ਮਹਾਂਪੁਰਖਾਂ ਦਾ ਬਚਨ ਮੰਨਦੇ ਹੋਏ ਸੰਤ ਬਾਬਾ ਅਤਰ ਸਿੰਘ ਜੀ ਫੌਜ ਦੀ ਨੌਕਰੀ ਤੋਂ ਉਪਰੰਤ ਇੱਥੇ ਰਾਮਪੁਰ ਦੇ ਵਿੱਚ ਆਏ। ਮਹਾਂਪੁਰਖ ਦੱਸਿਆ ਕਰਦੇ, ਕਹਿੰਦੇ ਜਦੋਂ ਪਹਿਲਾਂ ਰਿਟਾਇਰਮੈਂਟ ਲੈ ਕੇ ਆਏ ਤਾਂ ਪਹਿਲੀ ਆਪਣੀ ਪੈਨਸ਼ਨ ਦੇ ਨਾਲ, ਜਦੋਂ ਨੌ ਰੁਪਏ ਪੈਨਸ਼ਨ ਹੋਇਆ ਕਰਦੀ ਸੀ, ਪਹਿਲੀ ਪੈਨਸ਼ਨ ਦੇ ਨਾਲ ਮਹਾਂਪੁਰਖਾਂ ਨੇ ਇਸ ਸਥਾਨ ਤੇ ਆ ਕੇ ਸੇਵਾ ਕੀਤੀ, ਸਥਾਨ ਦੀ ਸੇਵਾ ਕੀਤੀ। ਜ਼ਮੀਨ ਬੰਜਰ ਪਈ ਸੀ, ਆਪਣੇ ਹੱਥੀਂ ਹਲ ਚਲਾਇਆ, ਕਿਰਤ ਕੀਤੀ, ਗੁਰੂ ਕੇ ਲੰਗਰ ਚਲਾਏ, ਸਥਾਨਾਂ ਦੀ ਸੇਵਾ ਸੰਭਾਲ ਕੀਤੀ। ਆਪ ਜੀ ਜਾਣਦੇ ਹੋ, ਦਰਸ਼ਨ ਵੀ ਕਰਦੇ ਹੋ, ਖੋਖੇ ਦੀ ਛੱਪੜੀ ਤੇ ਮਹਾਂਪੁਰਖਾਂ ਨੇ ਬੰਦਗੀ ਕੀਤੀ, ਭੋਰਾ ਸਾਹਿਬ ਦੇ ਸਥਾਨ ਤੇ ਮਹਾਂਪੁਰਖਾਂ ਨੇ ਬੰਦਗੀ ਕੀਤੀ। ਅੱਜ ਸਾਰੀਆਂ ਹੀ ਸੰਗਤਾਂ ਉਸ ਸਥਾਨ ਨੂੰ ਨਮਸਕਾਰਾਂ ਕਰਦੀਆਂ ਨੇ। ਕਿਉਂ ਕਰਦੀਆਂ ਨੇ ਭਾਈ? ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਦੋਂ ਪਰਮੇਸ਼ਰ ਮਹਾਂਪੁਰਖਾਂ ਦੇ ਹਿਰਦੇ ਵਿੱਚ ਵਸਿਆ ਹੁੰਦਾ ਤਾਂ ਸਾਰੀਆਂ ਸੰਗਤਾਂ ਜੈ ਜੈਕਾਰਾਂ ਕਰਦੀਆਂ ਨੇ। ਆਓ ਪੜ੍ਹੀਏ ਪਿਆਰ ਦੇ ਨਾਲ।
ਜੈ ਜੈਕਾਰ ਕਰੇ ਸਭ ਕੋਈ, ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋਈ, ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ। ਜੈ ਜੈਕਾਰ ਉਹਨਾਂ ਦੀ ਜੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ।
ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ। ਜੈ ਜੈਕਾਰ ਉਹਨਾਂ ਦੀ ਹੋਵੇ, ਹਰੀ ਵਸਿਆ।
ਕਾਰ ਉਹਨਾਂ
ਉਹਨਾਂ ਦੀ ਹੋਵੇ, ਮਨ ਹਰੀ ਵਸਿਆ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ।
ਜੈ ਜੈਕਾਰ ਉਹਨਾਂ ਦੀ ਜੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ।
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਦੇ ਮਨ ਹਰੀ ਵਸਿਆ।
ਜਿਨ੍ਹਾਂ ਦੇ ਮਨ ਜੀ ਹਰੀ ਵਸਿਆ ਪਿਆਰੇ, ਜਿਨ੍ਹਾਂ ਦੇ ਮਨ ਜੀ ਹਰੀ ਵਸਿਆ।
ਜਿਨ੍ਹਾਂ ਦੇ ਮਨ ਜੀ ਹਰੀ ਵਸਿਆ, ਜਿਨ੍ਹਾਂ ਦੇ ਮਨ ਜੀ ਹਰੀ ਵਸਿਆ। ਜੀ ਹਰੀ ਵਸਿਆ, ਜਿਨ੍ਹਾਂ ਦੇ ਮਨ ਜੀ ਹਰੀ ਵਸਿਆ।